ਕਿਸੇ ਨਗਰ ਦੇ ਵਿੱਚ ਇੱਕ ਫਕੀਰ ਬਜ਼ੁਰਗ ਰਹਿੰਦਾ ਸੀ। ਉਸ ਫਕੀਰ ਬਜ਼ੁਰਗ ਦੀ ਸੇਵਾ ਇਸ ਨਗਰ ਦਾ ਨੌਜਵਾਨ ਹੀ ਕਰਦਾ ਸੀ। ਜਦੋਂ ਫਕੀਰ ਬਜ਼ੁਰਗ ਇਸ ਸੰਸਾਰ ਨੂੰ ਛੱਡ ਕੇ ਜਾਣ ਲੱਗਾ, ਤਾਂ ਉਸ ਨੇ ਨੌਜਵਾਨ ਨੂੰ ਇੱਕ ਉਪਦੇਸ਼ ਦਿੱਤਾ ਕਿ ਪੁੱਤਰਾ, ਜ਼ਿੰਦਗੀ ਦੇ ਵਿੱਚ ਹਮੇਸ਼ਾ ਨਿਮਰਤਾ ਦੇ ਵਿੱਚ ਰਹੀਂ। ਜਿੱਥੇ ਨਿਮਰਤਾ ਜਿੱਤਦੀ ਹੈ, ਉੱਥੇ ਤਲਵਾਰਾਂ ਹਾਰ ਜਾਂਦੀਆਂ ਨੇ। ਉਸ ਨੌਜਵਾਨ ਨੇ ਬਜ਼ੁਰਗ ਫਕੀਰ ਦਾ ਜਿਹੜਾ ਕਥਨ ਸੀ, ਉਸ ਨੂੰ ਪੱਲੇ ਬੰਨ੍ਹ ਲਿਆ। ਹਮੇਸ਼ਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਨਿਮਰਤਾ ਦੇ ਵਿੱਚ ਰਹਿਣ ਲੱਗਾ। ਇਸ ਨਿਮਰਤਾ ਕਰਕੇ ਉਸ ਨੌਜਵਾਨ ਨੂੰ ਰਾਜੇ ਦੇ ਦਰਬਾਰ ਦੇ ਵਿੱਚ ਨੌਕਰੀ ਮਿਲ ਗਈ। ਤਾਂ ਨੌਜਵਾਨ ਰਾਜੇ ਦੇ ਦਰਬਾਰ ਦੇ ਵਿੱਚ ਵੀ ਨਿਮਰਤਾ ਦੇ ਵਿੱਚ ਰਹਿਣ ਲੱਗਾ। ਇੱਕ ਵਾਰ ਕੀ ਹੋਇਆ ਕਿ ਉਸ ਨੌਜਵਾਨ ਦੇ ਕੋਲੋਂ ਕੋਈ ਗਲਤੀ ਹੋ ਗਈ, ਜਿਸ ਗਲਤੀ ਦੇ ਕਰਕੇ ਰਾਜੇ ਨੇ ਨੌਜਵਾਨ ਨੂੰ ਮੌਤ ਦੀ ਸਜ਼ਾ ਦੇ ਦਿੱਤੀ। ਫਿਰ ਵੀ ਜਿਹੜਾ ਨੌਜਵਾਨ ਸੀ, ਨਿਮਰਤਾ ਦੇ ਵਿੱਚ ਰਿਹਾ। ਜਲਾਦ ਨੇ ਤਲਵਾਰ ਲੈ ਕੇ ਨੌਜਵਾਨ ਨੂੰ ਜਦੋਂ ਮਾਰਨ ਲੱਗਾ, ਤਾਂ ਨੌਜਵਾਨ ਨੇ ਫਿਰ ਵੀ ਰੱਬ ਦੇ ਅੱਗੇ ਅਰਦਾਸ ਕੀਤੀ ਕਿ ਹੇ ਰੱਬਾ, ਮੇਰੀ ਮੌਤ ਦੀ ਸਜ਼ਾ ਉਸ ਰਾਜੇ ਨੂੰ ਨਾ ਦੇਈਂ, ਸਗੋਂ ਉਸ ਉੱਤੇ ਬਖਸ਼ਿਸ਼ਾਂ ਕਰੀਂ। ਜਦੋਂ ਇਹ ਬੋਲ ਉਸ ਰਾਜੇ ਨੇ ਸੁਣੇ, ਤਾਂ ਰਾਜਾ ਹੈਰਾਨ ਹੋ ਗਿਆ ਕਿ ਐਵੇਂ ਦੀ ਅਰਦਾਸ ਕਦੀ ਕਿਸੇ ਮੇਰੇ ਮਿੱਤਰ, ਕਦੀ ਮੇਰੇ ਰਿਸ਼ਤੇਦਾਰ ਨੇ ਨਹੀਂ ਕੀਤੀ, ਜਿਵੇਂ ਦੀ ਅਰਦਾਸ ਇਹ ਨੌਜਵਾਨ ਕਰ ਰਿਹਾ ਹੈ। ਤਾਂ ਰਾਜੇ ਨੇ ਉਸ ਨੌਜਵਾਨ ਦੀ ਗਲਤੀ ਮਾਫ ਕਰ ਦਿੱਤੀ। ਤਾਂ ਉਸ ਨੌਜਵਾਨ ਨੂੰ ਉਸ ਫਕੀਰ ਬਜ਼ੁਰਗ ਦੇ ਕਹੇ ਹੋਏ ਬਚਨ ਪ੍ਰਤੱਖ ਹੋਣ ਲੱਗੇ ਕਿ ਜਿੱਥੇ ਨਿਮਰਤਾ ਜਿੱਤਦੀ ਹੈ, ਉੱਥੇ ਤਲਵਾਰਾਂ ਹਾਰ ਜਾਂਦੀਆਂ ਨੇ। ਕਹਿਣ ਤੋਂ ਭਾਵ ਕਿ ਕਈ ਵਾਰ ਕਿਹਾ ਹੋਇਆ ਇੱਕ ਬਚਨ ਮਨੁੱਖ ਦੀ ਜ਼ਿੰਦਗੀ ਬਚਾ ਸਕਦਾ ਹੈ। ਆਓ ਨਿਮਰਤਾ ਦੇ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।